ਇਹ ਵੀਡੀਓ 'ਚ ਆਪਾਂ ਦੇਖਾਂਗੇ ਸੱਤਰ ਰੰਗਾਂ ਦੀ ਧਰਤੀ ਤੇ ਕੁਦਰਤ ਦੇ ਬਹੁਤ ਸੋਹਣੇ ਨਜ਼ਾਰੇ, ਤੇ ਇਹ ਧਰਤੀ ਬਹੁਤ ਵੱਡੀ ਉਦਾਹਰਨ ਦਿੰਦੀ ਹੈ ਕਿ ਕਿਵੇਂ ਮਨੁੱਖ ਨੇ ਆਪਣੀ ਹਰ ਖੋਜ ਕੁਦਰਤ ਦੇ ਆਸਰੇ ਕੀਤੀ ਹੈ।
ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਏਕਮਜੋਤ ਸਿੰਘ ਤੇ ਅੱਜ ਆਪਾਂ ਜਿਹੜੀ ਜਗ੍ਹਾ ਆਏ ਆ, ਇਹ ਕੁਈਨਜ਼ਲੈਂਡ ਦਾ ਇੱਕ ਬਹੁਤ ਸੋਹਣਾ ਜਿਹਾ ਹਿੱਸਾ ਜਿਹਦਾ ਨਾਮ ਹੈਗਾ Rainbow Beach. Rainbow Beach ਇਹਨੂੰ ਤਾਂ ਕਹਿੰਦੇ ਕਿਉਂਕਿ ਇੱਥੇ ਇਹ ਜਗ੍ਹਾ ਦੇ ਆਲੇ ਦੁਆਲੇ ਆਪਾਂ ਨੂੰ ਲਗਭਗ ਸੱਤਰ ਤਰ੍ਹਾਂ ਦੀ ਮਿੱਟੀ ਦੇ ਰੰਗ ਮਿਲਦੇ ਨੇ। ਉਹ ਬੀਚ ਤੇ ਮਿੱਟੀ ਇਹਨਾਂ ਦੇ ਪਹਾੜਾਂ 'ਚ ਆਪਾਂ ਨੂੰ ਅੱਡ ਅੱਡ ਜਗ੍ਹਾ ਮਿਲੂਗੀ, ਕੋਈ ਇੱਕ ਜਗ੍ਹਾ 'ਤੇ ਨਹੀਂ ਆਪਾਂ ਨੂੰ ਐਵੇਂ ਅੱਡ ਅੱਡ ਰੰਗ ਸੱਤਰ ਰੰਗ ਦੀਣੇ। ਅਤੇ ਨਾਲ ਹੀ ਇੱਥੇ ਦਾ ਜਿਹੜਾ ਹੈਗਾ ਮਸ਼ਹੂਰ ਦੁਨੀਆ ਦੇ ਪਹਿਲੇ ਜਿਹੜੇ ਸਾਫ਼ ਬੀਚ ਨੇ ਉਹਨਾਂ ਦੇ ਵਿੱਚੋਂ ਇੱਕ ਆ ਜਿਹੜਾ ਆਪਾਂ ਨੂੰ ਪਿੱਛੇ ਦੀਂਦਾ ਆ। ਅਤੇ ਦੂਜੀ ਜਿਹੜੀ ਖਾਸ ਗੱਲ ਇੱਥੇ, ਜੇ ਤੁਹਾਡੇ ਕੋਲ ਫੋਰ ਬਾਏ ਫੋਰ ਗੱਡੀ ਹੈਗੀ ਆ ਤਾਂ ਆਪਾਂ ਇਹ ਬੀਚ ਦੇ ਨਾਲ ਨਾਲ ਡਰਾਈਵ ਕਰ ਸਕਦੇ ਹਾਂ। ਅਤੇ ਇਹਨਾਂ ਦੇ ਕੁਛ ਐਕਟੀਵਿਟੀਆਂ ਬਣੀਆਂ ਹੋਈਆਂ ਅੱਡ ਅੱਡ ਤਰ੍ਹਾਂ ਦੀਆਂ ਕਰਨ ਨੂੰ। ਅੱਜ ਤਾਂ ਹਾਈ ਟਾਈਡ ਕਰਕੇ, ਉੱਚੀਆਂ ਲਹਿਰਾਂ ਕਰਕੇ ਇੱਥੇ ਮੈਨੂੰ ਲੱਗਦਾ ਸ਼ਾਇਦ ਜਾ ਹੋਵੇ, ਬਾਕੀ ਜਾ ਕੇ ਦੇਖਦੇ ਹਾਂ ਥੱਲੇ। ਅਤੇ ਬਾਕੀ ਦੇਖੋ ਆਲੇ ਦੁਆਲੇ ਦਾ ਵਿਊ ਕਿਵੇਂ ਦਾ ਦੀਂਦਾ। ਹੁਣ ਆਪਾਂ ਜਿਹੜੀ ਜਗ੍ਹਾ ਦੇਖਣ ਆਏ ਇੱਥੇ, ਉਹ ਇੱਥੇ ਬਣਿਆ ਹੋਇਆ ਇੱਕ ਅੰਗਰੇਜ਼ੀ 'ਚ ਉਹਨੂੰ ਕਹਿੰਦੇ ਸੈਂਡ ਬਲੋ, ਜਿਹੜਾ ਬੀਚ ਸੈਂਡ ਦਾ ਇੱਕ ਟਿੱਬਾ ਜਿਹਾ ਬਣਿਆ ਹੋਇਆ ਮਿ ਮਿੱਟੀ ਦਾ, ਅਤੇ ਉਹਦੇ ਲਈ ਥੋੜ੍ਹੀ ਜਿਹੀ ਟਰੇਲ ਬਣੀ ਹੋਈ ਆ। ਅਤੇ ਇੱਥੋਂ ਤੁਰ ਕੇ ਚੱਲਦੇ ਹਾਂ ਆਪਾਂ ਪੰਜ ਚਾਰ ਮਿੰਟ ਦੀ ਵੋਕ 'ਤੇ, ਫਿਰ ਬਣਿਆ ਹੋਇਆ ਉੱਥੋਂ ਨਾਲੇ ਸਮੁੰਦਰ ਦਾ ਸਾਰਾ ਵਿਊ ਦੀਂਦਾ। ਆ ਜਾਓ ਚੱਲੀਏ। ਦਸ ਕੁ ਮਿੰਟ ਦੀ ਟਰੇਲ ਤੋਂ ਬਾਅਦ ਤੁਰ ਕੇ ਅਸੀਂ ਪਹੁੰਚ ਗਏ ਉੱਥੇ ਜਿੱਥੇ ਬਣਿਆ ਹੋਇਆ ਪਿੱਛੇ ਉਹ ਟਿੱਬਾ ਜਿਹਾ। ਇੱਥੋਂ ਆਪਾਂ ਨੂੰ ਵਿਊ ਵੀ ਦਿਖੂਗਾ। ਅਤੇ ਹੁਣ ਆਪਾਂ ਥੱਲੇ ਜਾ ਕੇ ਦੇਖਦੇ ਹਾਂ, ਉੱਥੋਂ ਸਮੁੰਦਰ ਦਾ ਵਿਊ ਦੀਂਦਾ ਥੱਲੇ ਬਹੁਤ ਸੋਹਣਾ। ਆ ਜਾਓ ਅੱਗੇ ਚੱਲ ਕੇ ਦੇਖਦੇ ਹਾਂ। ਐਵੇਂ ਦਾ ਇੱਥੇ ਇਹ ਬਣਿਆ ਹੋਇਆ ਸਾਰਾ, ਜਿਵੇਂ ਆਪਾਂ ਆਲੇ ਦੁਆਲੇ ਦੀਂਦਾ ਬੀਚ ਸੈਂਡ ਦਾ ਇਹ ਬਣਿਆ ਹੋਇਆ ਪਹਾੜ ਜਿਹਾ। ਇਹ ਸਮੁੰਦਰ ਤੋਂ ਤਾਂ ਬਹੁਤ ਉੱਚਾ ਆ, ਆਪਾਂ ਨੂੰ ਅੱਗੇ ਜਾ ਕੇ ਪਤਾ ਲੱਗੂ। ਇਹ ਸਾਰਾ ਬੀਚ ਸੈਂਡ ਰੇਤੇ ਦਾ ਬਣਿਆ ਹੋਇਆ ਇੱਕ ਤਰ੍ਹਾਂ ਨਾਲ। ਇਹ ਲੱਗਦਾ ਜਿਵੇਂ ਰੇਗਿਸਤਾਨ ਦੀ ਮਿੱਟੀ ਜਿਹੀ ਹੁੰਦੀ, ਦੂਰੋਂ ਐਵੇਂ ਲੱਗਦਾ, ਅਤੇ ਵੱਖਰੀ ਜਿਹੀ ਚੀਜ਼ ਆ।
ਇੱਕ ਜਿਹੜੀ ਖਾਸ ਚੀਜ਼ ਆਪਾਂ ਉਰੇ ਦੇਖ ਸਕਦੇ ਹਾਂ ਵੀ ਪਤਾ ਨਹੀਂ ਇੱਥੇ ਰੋਜ਼ ਦਿਹਾੜੀ 'ਚ ਕਿੰਨੇ ਬੰਦੇ ਆ ਕੇ ਜਾਂਦੇ ਅਤੇ ਆਪਾਂ ਨੂੰ ਕਿਤੇ ਵੀ ਗੰਦ ਨਹੀਂ ਦਿਖੂਗਾ। ਚੀਜ਼ਾਂ ਖਾਣ ਪੀਣ ਦੀਆਂ ਜਾਂ ਕੁਛ ਵੀ ਲਾ ਲਓ। ਅਤੇ ਇੱਥੇ ਨਾ ਕੋਈ ਚੌਵੀ ਘੰਟੇ ਪੁਲਿਸ ਵਾਲੇ ਫਿਰਦੇ ਰਹਿੰਦੇ ਜਾਂ ਇਹਨਾਂ ਦੇ ਅਧਿਕਾਰੀ ਕੋਈ ਵੀ ਜਿਨ੍ਹਾਂ ਨੇ ਫਾਈਨ ਦੇਣਾ ਇਹਨਾਂ ਨੂੰ, ਕੋਈ ਨਹੀਂ ਫਿਰਦਾ। ਇਹ ਲੋਕ ਆਪਣੀ ਆਪ ਦੀ ਜ਼ਿੰਮੇਵਾਰੀ ਸਮਝਦੇ ਅਤੇ ਆਪਾਂ ਨੂੰ ਵੀ ਇਹ ਚੀਜ਼ਾਂ ਫੋਲੋ ਕਰਨੀਆਂ ਚਾਹੀਦੀਆਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਜਿੱਥੇ ਵੀ ਆਪਾਂ ਘੁੰਮਣ ਫਿਰਨ ਜਾਂਦੇ। ਆਪਣੇ ਕਿਹੜਾ ਕੋਈ ਪਿੱਛੇ ਦੇਖਦਾ ਹੁੰਦਾ। ਇਹ ਸਿਰਫ ਆਪਣੀ ਜ਼ਿੰਮੇਵਾਰੀ ਵੀ ਆਪਾਂ ਆਪਦਾ ਆਲਾ ਦੁਆਲਾ ਸਾਫ਼ ਰੱਖੀਏ। ਇਹ ਵੀ ਰੱਖ ਰਹੇ ਨੇ ਉਰੇ, ਚੀਜ਼ ਇਹ ਹੋ ਰਹੀ ਆ, ਕੋਈ ਐਡੀ ਔਖੀ ਤਾਂ ਹੈ ਨਹੀਂ। ਆ ਜਾਓ, ਬਾਕੀ ਅੱਗੇ ਜਾ ਕੇ ਆਪਾਂ ਦੇਖਦੇ ਵੀ ਮਿੱਟੀ ਉੱਥੋਂ ਰੰਗ ਬਦਲ ਜਾਂਦਾ, ਚਿੱਟੇ ਜਿਹੇ ਰੰਗ ਦਾ ਹੋ ਜਾਂਦਾ ਰੇਤਾ, ਇੱਥੇ ਹੋਰ ਰੰਗ ਦਾ ਹੈ। ਇਹ ਆ ਗਿਆ ਆਪਣੇ ਸਾਹਮਣੇ ਸਮੁੰਦਰ ਸਾਰਾ। ਕੁਦਰਤ ਦੇ ਨਜ਼ਾਰੇ ਜਿਹੇ ਨੇ ਵੱਖਰੇ ਵੱਖਰੇ, ਹੋਰ ਹੁੰਦੀਆਂ ਤਾਂ ਸੇਮ ਚੀਜ਼ਾਂ ਹੀ, ਬੀਚ ਨੇ, ਉਹੀ ਕੁਛ ਆ, ਪਰ ਕਿਤੇ ਜਾ ਕੇ ਕੁਛ ਉਹਦਾ ਵਿਊ ਬਣਦਾ, ਕਿਤੇ ਜਾ ਕੇ ਕਿਸੇ ਹੋਰ ਤਰ੍ਹਾਂ ਨਾਲ ਦੀਂਦਾ ਆਪਾਂ ਨੂੰ, ਸੋਹਣਾ ਲੱਗਦਾ। ਜਿਵੇਂ ਆਪਾਂ ਪਹਿਲਾਂ ਵੀਡੀਓ 'ਚ ਗੱਲ ਕੀਤੀ, ਆਪਾਂ ਦੇਖ ਸਕਦੇ ਹਾਂ ਉਹ ਦੂਰ ਮਿੱਟੀ ਦਾ ਰੰਗ ਕਾਲਾ ਦੀਂਦਾ ਆਪਾਂ ਨੂੰ, ਅਤੇ ਇੱਥੇ ਨੇੜੇ ਆ ਕੇ ਦੇਖਾਂਗੇ ਆਹ ਵਾਲਾ ਇਹ ਰੰਗ ਹੋਰ ਆ, ਆਹ ਵਿੱਚ ਰੰਗ ਹੋਰ ਆ, ਇੱਧਰ ਆਹ ਰੰਗ ਮਿਕਸ ਜਿਹਾ ਹੋਇਆ ਪਿਆ, ਇੱਥੇ ਹੋਰ ਨੇ। ਜਿਵੇਂ ਜਿਵੇਂ ਆਹ ਉੱਪਰ ਹੋਰ ਦੀਂਦਾ, ਹੋਰ ਪੱਟ ਲਾਂਗੇ, ਇਹ ਜਮਾਂ ਹੀ ਲਾਲ ਲਾਲ ਨਿਕਲੇ ਐਵੇਂ। ਇੱਥੇ ਐਵੇਂ ਅੱਡ ਅੱਡ ਸੱਤਰ ਤਰ੍ਹਾਂ ਦੇ ਰੰਗ ਨੇ ਜਿਹੜੇ ਆਪਾਂ ਨੂੰ ਕਿਤੇ ਕਿਤੇ ਲੱਭਣ ਨੂੰ ਮਿਲਣਗੇ। ਅਤੇ ਚਲੋ ਅੱਗੇ ਜਾ ਕੇ ਦੇਖਦੇ ਹਾਂ। ਇਹ ਜਿਵੇਂ ਆਪਾਂ ਪਹਿਲਾਂ ਵੀ ਦੇਖਿਆ ਸੀ, ਇੱਥੇ ਹੋਰ ਥੋੜ੍ਹਾ ਜਿਹਾ ਉੱਪਰ ਆ ਕੇ ਰੰਗ ਚਿੱਟਾ ਹੋ ਜਾਂਦਾ ਰੇਤੇ ਦਾ, ਵਿੱਚੇ ਮਿੱਟੀ ਰੰਗਾ ਜਿਹਾ ਮਿਕਸ। ਆ ਜਾਓ, ਹੁਣ ਸਾਹੋ ਸਾਹ ਹੋ ਜਾਣਾ ਉੱਪਰ ਜਾਂਦੇ ਹੋਏ।
ਆਹ ਮਿੱਟੀ 'ਚ ਲਹਿਰਾਂ ਜਿਹੀਆਂ ਬਣੀਆਂ ਹੋਈਆਂ ਕੁਦਰਤੀ ਹਵਾ ਨਾਲ, ਦੇਖਣ ਨੂੰ ਸੋਹਣੀਆਂ ਲੱਗਦੀਆਂ। ਇੱਕ ਐਕਟੀਵਿਟੀ ਇੱਥੇ ਜਿਵੇਂ ਉਹ ਲਈ ਆਉਂਦਾ, ਸੈਂਡ ਬੋਰਡ ਜਿਹੇ ਮਿਲ ਜਾਂਦੇ ਆਪਾਂ ਨੂੰ, ਐਵੇਂ ਢਾਲ ਤੋਂ ਉੱਪਰ ਬਹਿ ਕੇ ਆ ਜਾਂਦੇ ਉਹਦੇ। ਇਹ ਸਾਰਾ ਆਇਆ ਹੋਇਆ ਟੱਬਰ ਟੀਹਰ ਜਿਹਾ ਇਕੱਠਾ ਕਰਕੇ ਖਾਸੇ ਬੰਦੇ ਨੇ। ਇਹ ਵੀ ਵਧੀਆ ਫਨ ਵਾਲੀ ਐਕਟੀਵਿਟੀ ਹੈ ਜੇ ਕਿਸੇ ਨੇ ਕਰਨੀ ਆ। ਇਹ ਸੀ ਉਹ ਰੇਤੇ ਵਾਲੀ ਟਰੇਲ ਜਿਹੀ ਸੀ ਜਿਹੜਾ ਆਪਾਂ ਗਾਹਾਂ ਦੇਖ ਕੇ ਆਏ, ਅਤੇ ਉਦੋਂ ਗਾਹਾਂ ਹੁਣ ਆਪਾਂ ਚੱਲਦੇ ਬੀਚ ਵੱਲ। ਆ ਜਾਓ ਅੱਗੇ ਜਾ ਕੇ ਦੇਖਦੇ। ਇਹ ਟਰੇਲ ਦੀ ਐਂਟਰੈਂਸ 'ਤੇ ਇੱਥੇ ਇਹਨਾਂ ਦਾ ਜਿਹੜਾ ਬੋਰਡ ਲੱਗਿਆ ਹੋਇਆ, ਉਹ ਇਹਦੇ ਬਾਰੇ ਵੀ ਦੱਸਿਆ ਹੋਇਆ। ਆਹ ਛੋਟੇ ਜਿਹੇ ਡੱਬੇ 'ਚ ਵੀ ਇਹ ਕਿੰਨੇ ਕੁ ਮਿੰਟ ਦੀ ਟਰੇਲ ਆ, ਅਤੇ ਨਾਲ ਇਹਦੇ ਆਹ ਲੱਗਿਆ ਹੋਇਆ ਇੱਕ ਮੈਪ। ਇਹ ਇੱਥੋਂ ਵਾਕਿੰਗ ਟਰੇਲ ਜਾਂਦੀ ਜਿੱਥੇ ਆਪਾਂ ਖੜ੍ਹੇ ਹਾਂ, ਇਹ ਪੁਆਇੰਟ ਤੋਂ ਚੱਲ ਕੇ ਸਾਰੀ ਇੱਕ ਸ਼ਹਿਰ ਆ ਨੂਸਾ, ਬ੍ਰਿਸਬੇਨ ਦੇ ਕੋਲ ਚਲਿਆ ਜਾਂਦਾ। ਇਹ ਸਾਰੀ ਹੈਗੀ ਆ ਅਠਾਸੀ ਕਿਲੋਮੀਟਰ ਦੀ ਟਰੇਲ ਆ ਪੰਜਾਂ ਦਿਨਾਂ ਦੀ ਜੇ ਕਰਨੀ ਆ। ਹਰ ਪੰਦਰਾਂ ਵੀਹ ਕਿਲੋਮੀਟਰ ਬਾਅਦ ਇਹਨਾਂ ਦੇ ਕੈਂਪਿੰਗ ਏਰੀਆ ਬਣੇ ਹੋਏ, ਉੱਥੇ ਸਾਰੀਆਂ ਫੈਸਿਲਿਟੀਆਂ, ਟੋਇਲਟ ਹੋ ਗਏ, ਪਾਣੀ ਹੋ ਗਿਆ, ਆਪਾਂ ਨੂੰ ਅਵੇਲੇਬਲ ਮਿਲਦਾ। ਪੰਜ ਦਿਨਾਂ 'ਚ ਪੂਰੀ ਹੁੰਦੀ ਹੈ ਇਹ ਅਠਾਸੀ ਕਿਲੋਮੀਟਰ ਦੀ ਟਰੇਲ। ਸੋਹਣਾ ਐਡਵੈਂਚਰਸ ਉਹ ਇੱਕ ਐਕਟੀਵਿਟੀ ਜੇ ਕੋਈ ਕਰਨੀ ਚਾਹੁੰਦਾ। ਚਲੋ ਆ ਜਾਓ ਅੱਗੇ ਚੱਲਦੇ ਹਾਂ। ਇਹ ਵੀ ਜਿਵੇਂ ਆਪਾਂ ਪਹਿਲਾਂ ਦੇਖਿਆ ਸੀ ਟਾਊਨ ਬਰਗਾਰਾ, ਉਹਦੇ ਵਾਂਗੂ ਹੈ, ਟੂਰਿਸਟ ਟਾਊਨ ਜਿਹਾ ਹੀ ਆ। ਇੱਥੇ ਹੌਲੀਡੇ ਹੋਮ ਜਿਹੇ ਨੇ ਲੋਕਾਂ ਦੇ ਜ਼ਿਆਦਾ, ਨੇੜੇ ਤੇੜੇ ਕੰਮ ਦੀ ਐਡੀ ਓਪਰਚੁਨਿਟੀਆਂ ਹੈ ਨਹੀਂ। ਇਹ ਸਾਰੇ ਜਾਂ ਕਿਸੇ ਦਾ ਏਅਰਬੀਐਨਬੀ ਕੀਤਾ ਹੋਇਆ, ਜਾਂ ਬਸ ਜਿਹੜੇ ਟੂਰਿਸਟ ਆਉਂਦੇ ਉਹੀ ਰੈਂਟ 'ਤੇ ਲੈਂਦੇ ਆਲੇ ਦੁਆਲੇ ਜ਼ਿਆਦਾਤਰ ਘਰ। ਪੱਕੇ ਵੀ ਰਹਿੰਦੇ ਨੇ ਵੈਸੇ ਲੋਕ, ਪੱਕੇ ਹੁੰਦੇ ਜਿਹੜੇ ਰਿਟਾਇਰੀ ਆ, ਰਿਟਾਇਰ ਹੋ ਕੇ ਆਉਂਦੇ ਆ ਸੱਠਾਂ ਸਾਲਾਂ ਤੋਂ ਉੱਪਰ ਵਾਲੇ, ਉਹ ਸਾਰੇ ਇੱਥੇ ਪੱਕੇ ਰਹਿੰਦੇ। ਬਾਕੀ ਯੰਗ ਜਨਰੇਸ਼ਨ ਜਿੰਨੀ ਉਹ ਮੂਵ ਹੋ ਜਾਂਦੇ ਵੱਡੇ ਸ਼ਹਿਰਾਂ 'ਚ ਓਪਰਚੁਨਿਟੀਆਂ ਪੜ੍ਹਾਈ ਦੀਆਂ, ਕੰਮਾਂ ਕਾਰਾਂ ਦੀਆਂ ਦੇਖਣ ਲਈ। ਐਵੇਂ ਦਾ ਦਿਖਦਾ ਟਾਊਨ। ਇਹ ਇੱਥੇ ਦਾ ਮੇਨ ਮਾਰਕੀਟ ਸੀ ਬੀ ਡੀ ਕਹਿ ਦਿੰਦੇ ਜਿਹਨੂੰ ਆਪਾਂ, ਸੈਂਟਰ ਜਿਹਾ ਬਸ। ਇਹ ਸਾਰੀਆਂ ਦੁਕਾਨਾਂ, ਕੈਫੇ ਕੂਫੇ ਆ ਇੰਨੇ ਕੁ ਏਰੀਏ 'ਚ ਨੇ।
ਛੋਟਾ ਜਿਹਾ ਟਾਊਨ ਆ, ਬਾਹਲਾ ਵੱਡਾ ਤਾਂ ਹੈ ਨਹੀਂ। ਮੇਨ ਇਹਦੀ ਮਸ਼ਹੂਰੀ ਬਸ ਉਹਦੇ ਕਰਕੇ ਹੀ ਆ ਵੀ ਅੱਡ ਅੱਡ ਰੰਗਾਂ ਦੀ ਮਿੱਟੀ ਆ ਜਿਹੜੀ ਦੇਖਣ ਨੂੰ ਮਿਲਦੀ ਆਪਾਂ ਨੂੰ, ਅਤੇ ਬੀਚ 'ਤੇ ਗੱਡੀ ਗੁੱਡੀ ਚਲਾ ਸਕਦੇ, ਅਤੇ ਜਾਂ ਜਿਹੜੀ ਵਧੀਆ ਮੌਸਮ ਵੇਲੇ ਹੁੰਦੀ ਆ ਪੈਰਾਗਲਾਈਡਿੰਗ ਉਹ ਕਰਦੇ। ਐਕਟੀਵਿਟੀਆਂ ਹੀ ਨੇ ਜ਼ਿਆਦਾ ਆਲੇ ਦੁਆਲੇ। ਹੁਣ ਆਪਾਂ ਪਹੁੰਚਣ ਲੱਗੇ ਜਿੱਥੇ ਆਪਾਂ ਐਂਟਰ ਕਰ ਸਕਦੇ ਹਾਂ ਬੀਚ 'ਤੇ ਆਪਦੀ ਗੱਡੀ ਲੈ ਕੇ। ਮੇਨ ਫੋਰ ਬਾਏ ਫੋਰ ਹੋਣੀ ਮਸਟ ਆ, ਉਦੋਂ ਬਿਨਾਂ ਆਪਾਂ ਜਾ ਨਹੀਂ ਸਕਦੇ ਬੀਚ 'ਤੇ, ਕਿਉਂਕਿ ਉਹ ਫਿਰ ਗੱਡੀ ਵਿੱਚ ਫਸ ਜੂ ਮਿੱਟੀ ਦੇ। ਅਤੇ ਐਵੇਂ ਦੀ ਇੱਥੇ ਐਂਟਰੈਂਸ ਆ। ਇੱਥੇ ਰੋਡ ਖਤਮ ਹੋ ਕੇ ਇੱਧਰ ਪੌੜੀਆਂ ਬਣੀਆਂ ਹੋਈਆਂ ਸੱਤ ਅੱਠ ਰੰਗਾਂ ਦੀਆਂ, ਜਿਹੜੀਆਂ ਸੱਤਰ ਰੰਗਾਂ ਨੂੰ ਦਰਸਾਉਂਦੀਆਂ। ਐਵੇਂ ਇੱਥੇ ਆ ਗਈ ਐਂਟਰੈਂਸ। ਹੁਣ ਥੋੜ੍ਹਾ ਜਿਹਾ ਸੁਆਹ ਕੀ ਹੁੰਦੀਆਂ ਲਹਿਰਾਂ ਉੱਚੀਆਂ ਕਰਕੇ ਘੱਟ ਦੀਂਹਦੀ ਆਪਾਂ ਨੂੰ ਇੱਥੇ, ਨਹੀਂ ਤਾਂ ਆਪਾਂ ਨੂੰ ਦਿਖਦੀਆਂ ਦੋ ਤਿੰਨ ਗੱਡੀਆਂ ਖੜ੍ਹੀਆਂ, ਖਾਸੀ ਦੂਰ ਤੱਕ ਜਾ ਸਕਦੇ ਹੁੰਦੇ। ਅੱਜ ਪਾਣੀ ਜ਼ਿਆਦਾ ਉੱਪਰ ਕਰਕੇ ਇੱਥੇ ਤੱਕ ਹੀ ਆ, ਨਹੀਂ ਵੈਸੇ ਜਿੱਥੇ ਉਹ ਤੱਕ ਦੀਂਹਦਾ ਆਪਾਂ ਨੂੰ, ਉਹ ਉਹ ਸਾਹਮਣੇ ਪਹਾੜ ਜਿਹਾ, ਉਹ ਉੱਥੇ ਤੱਕ ਉੱਥੇ ਤੱਕ ਗੱਡੀ ਜਾਂਦੀ, ਐਕਸੈਸ ਹੈਗੀ ਆ ਗੱਡੀ ਦੀ। ਐਵੇਂ ਦੇ ਰਾਹਾਂ ਕਰਕੇ ਇਹਨਾਂ ਦਾ ਇੱਥੇ ਗਿਆ ਹੋਇਆ ਵੀ ਫੋਰ ਬਾਏ ਫੋਰ ਗੱਡੀਆਂ ਹੀ ਅਲਾਊਡ ਨੇ, ਦੂਜੀਆਂ ਤਾਂ ਇੱਥੋਂ ਲੰਘਣੀਆਂ ਨਹੀਂ। ਇਹ ਆਪਾਂ ਦੂਜੇ ਪਾਸੇ ਆ ਜਿੱਥੇ ਆਪਾਂ ਪਹਿਲਾਂ ਗਏ ਸੀ, ਉੱਥੇ ਬੀਚ ਛੋਟਾ ਸੀ ਤਾਂ ਕਰਕੇ ਐਕਸੈਸ ਨਹੀਂ ਸੀ ਬਾਹਲੀ ਦੂਰ ਤੱਕ ਦੀ।
ਕਿੱਥੇ ਛੋਟੀ ਮੈਨੂੰ ਕਿੱਥੇ ਛੋਟੀ।
ਇਹ ਵੀ ਇੱਕ ਵੱਖਰਾ ਜਿਹਾ ਤਜਰਬਾ ਹੁੰਦਾ ਇੱਥੇ ਜੇ ਕਿਸੇ ਨੇ ਕਰਨਾ, ਨੇੜੇ ਤੇੜੇ ਰਹਿੰਦੇ। ਫੋਰ ਬਾਏ ਫੋਰ ਗੱਡੀ ਆ ਲੈ ਆਓ, ਜਾਂ ਰੈਂਟ 'ਤੇ ਵੀ ਮਿਲ ਜਾਂਦੀਆਂ ਜੇ ਕਿਸੇ ਕੋਲ ਹੈ ਨਹੀਂ। ਐਂ ਬੀਚ 'ਤੇ ਆਪਾਂ ਚਲਾ ਸਕਦੇ। ਅੱਡ ਜਿਹੀ ਚੀਜ਼ ਆ ਆਪਣੇ ਲਈ, ਵਧੀਆ ਐਡਵੈਂਚਰ ਜਿਹੇ ਵਾਲਾ ਕੰਮ ਆ। ਅਤੇ ਇੱਥੇ ਇੱਥੇ ਵੀ ਆਪਣਾ ਚਲਾਨ ਹੋ ਸਕਦਾ ਬੀਚ ਦੇ ਉੱਪਰ ਵੀ ਆ ਕੇ, ਕਿਉਂਕਿ ਪੁਲਿਸ ਦੀਆਂ ਗੱਡੀਆਂ ਇੱਥੇ ਇਹਨਾਂ ਦਾ ਜਿੰਨਾ ਚਿਰ ਇਹ ਖੁੱਲ੍ਹਾ ਰਹਿੰਦਾ ਆਹ ਬੀਚ ਵਾਲੀ ਐਕਸੈਸ, ਉਨਾ ਚਿਰ ਪੁਲਿਸ ਦੀਆਂ ਗੱਡੀਆਂ ਵੀ ਗੇੜੇ 'ਤੇ ਰਹਿੰਦੀਆਂ। ਇੱਥੇ ਵੀ ਆਪਣਾ ਚਲਾਨ ਹੋ ਸਕਦਾ ਓਵਰ ਸਪੀਡਿੰਗ ਦਾ। ਇੱਥੇ ਲਿਮਟ ਇਹਨਾਂ ਦੀ ਸੱਤਰ ਅੱਸੀ ਕੁ ਦੀ ਹੁੰਦੀ। ਬਾਕੀ ਇੰਨੀ ਤਾਂ ਭੱਜਦੀ ਵੀ ਨਹੀਂ ਗੱਡੀ, ਕਿਉਂਕਿ ਉਹ ਮਿੱਟੀ 'ਚ ਘੁੰਮਣ ਜਿਹਾ ਲੱਗ ਜਾਂਦੀ। ਅਤੇ ਅੱਗੇ ਜਾ ਕੇ ਜਿਵੇਂ ਦੇਖਾਂਗੇ ਬੰਦੇ ਖੜ੍ਹੇ ਫਿਸ਼ਿੰਗ ਕਰਦੇ, ਕੋਈ ਪਿਕਨਿਕ ਮਨਾ ਰਿਹਾ, ਕੋਈ ਆਪਦੇ ਕੁੱਤਿਆਂ ਨੂੰ ਲਈ ਫਿਰਦਾ, ਐਵੇਂ ਫਿਰੀ ਜਾਂਦੇ ਲੋਕ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਇੱਥੇ ਸੱਤਰ ਅੱਡ ਅੱਡ ਤਰ੍ਹਾਂ ਦੇ ਰੰਗਾਂ ਦੀ ਮਿੱਟੀ ਮਿਲਦੀ ਆ, ਉਹਦੇ ਵਿੱਚੋਂ ਇੱਕ ਜਿਵੇਂ ਆਪਾਂ ਦੇਖ ਸਕਦੇ ਹਾਂ ਕਾਲਾ, ਕਾਲੀ ਮਿੱਟੀ ਆ। ਇਹ ਕਾਲੀ ਮਿੱਟੀ ਦਾ ਬੀਚ ਵੀ ਕਹਿ ਸਕਦੇ ਹਾਂ ਆਪਾਂ। ਇੱਧਰ ਦੇਖਾਂਗੇ ਸਮੁੰਦਰ ਆ, ਤੇ ਇੱਥੇ ਜਿਹੜੀ ਆਮ ਬੀਚ ਤੇ ਮਿੱਟੀ ਹੁੰਦੀ ਉਹ ਰੰਗ ਆ, ਨਾਲ ਇਹ ਇਹ ਕਾਲੀ ਮਿੱਟੀ ਆ। ਤੇ ਕਾਲੀ ਜਿਵੇਂ ਆਪਣੇ ਟੋਭਿਆਂ 'ਚ ਸਿੱਟ ਦਿੰਦੇ ਉਹ ਨਹੀਂ ਹੈਗੀ, ਇਹਦਾ ਰੰਗ ਕੁਦਰਤੀ ਉਹ ਕਾਲਾ, ਉਹਦੇ ਵਿੱਚ ਸ਼ਾਈਨ ਬਿਲਕੁਲ ਕਾਲਾ। ਤੇ ਇੱਧਰ ਇਹਨਾਂ ਦਾ ਜਿਵੇਂ ਝੰਡੇ ਲਾਏ ਹੋਏ, ਉਹ ਸਾਰਾ ਆ ਜਾਂਦਾ ਸਵੀਮਿੰਗ ਦਾ ਏਰੀਆ, ਜਿੱਥੇ ਇਹਨਾਂ ਦਾ ਲਾਈਫ ਗਾਰਡ ਬੈਠਾ ਹੁੰਦਾ। ਜਿੱਥੇ ਤੱਕ ਝੰਡੇ ਨੇ ਉੱਥੇ ਤੱਕ ਉਹਨੇ ਬਚਾਉਣਾ ਬੰਦੇ ਨੂੰ ਜੇ ਕੋਈ ਸਮੁੰਦਰ 'ਚ ਡੁੱਬਦਾ। ਉਦੋਂ ਬਾਅਦ ਕੋਈ ਪਾਬੰਦੀ ਹੈ ਨਹੀਂ, ਜਾਂਦੇ ਲੋਕ ਵਿੱਚ ਸਮੁੰਦਰ ਦੇ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਬਚਾਉਣ ਦੀ। ਤੇ ਇਹ ਸੀ ਸਾਡੀ ਅੱਜ ਦੀ ਵੀਡੀਓ। ਵਧੀਆ ਲੱਗੀ ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਗੇ ਤੋਂ ਵੀ ਇਹੋ ਜਿਹੀਆਂ ਵੀਡੀਓ ਤੁਹਾਡੇ ਤੱਕ ਲਿਆਉਂਦੇ ਰਹਾਂਗੇ। ਉਹਦੇ ਲਈ ਧੰਨਵਾਦ।